ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਇਸ ਵਕਤ ਦੀ ਅਹਿਮ ਖਬਰ ਦਿੱਲੀ ਤੋਂ ਆ ਰਹੀ ਹੈ। ਟਿਕਟ ਮਿਲਣ ਤੋਂ ਬਾਅਦ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਨੇ ਸਾਂਸਦ ਸੁਨੀਲ ਜਾਖੜ, ਰਵਨੀਤ ਬਿੱਟੂ, ਗੁਰਜੀਤ ਔਜਲਾ ਅਤੇ ਚੌਧਰੀ ਸੰਤੋਖ ਸਿੰਘ। ਨਾਵਾਂ ਦਾ ਐਲਾਨ ਹੋ ਚੁੱਕਿਆ ਹੈ। ਦੇਰ ਰਾਤ ਕਾਂਗਰਸ ਨੇ ਇਹਨਾਂ ਨਾਵਾਂ ਨੂੰ ਫਾਈਨਲ ਕਰ ਦਿੱਤਾ ਤੇ ਉਸ ਤੋਂ ਬਾਅਦ ਹੁਣ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਧੰਨਵਾਦ ਕਰਨ ਪਹੁੰਚੇ ਹੋਏ ਨੇ ਇਹ ਚਾਰੇ ਮੌਜੂਦਾ ਸਾਂਸਦ। ਟਿਕਟ ਮਿਲਣ ਤੇ ਮੁੱਖ ਮੰਤਰੀ ਨੂੰ ਮਿਲ ਕੇ ਧੰਨਵਾਦ ਕੀਤਾ। ਦਿੱਲੀ ਦੇ ਕਪੂਰਥਲਾ ਹਾਊਸ ਪਹੁੰਚੇ ਨੇ ਮੌਜੂਦਾ ਸਾਂਸਦ। ਚਾਰ ਚਾਰੇ ਮੌਜੂਦਾ ਸਾਂਸਦਾਂ ਨੂੰ ਇੱਕ ਵਾਰ ਫਿਰ ਤੋਂ ਮੈਦਾਨ ਵਿੱਚ ਉਤਾਰਿਆ ਹੈ ਕਾਂਗਰਸ ਨੇ ਅਤੇ ਨਿਊਜ਼ ਅਠਾਰਾਂ ਨੇ ਵੀ ਇਸ ਤੋਂ ਪਹਿਲਾਂ ਇਹ ਕਿਹਾ ਸੀ ਕਿ ਇਹਨਾਂ ਨੂੰ ਟਿਕਟ ਮਿਲ ਸਕਦੀ ਹੈ। ਦੇਰ ਰਾਤ ਇਸ ਤੇ ਇਸ ਖਬਰ ਤੇ ਮੁਹਰ ਵੀ ਲੱਗ ਗਈ ਅਤੇ ਹੁਣ ਚਾਰੇ ਮੌਜੂਦਾ ਸਾਂਸਦ ਚੌਧਰੀ ਸੰਤੋਖ ਸਿੰਘ, ਰਵਨੀਤ ਬਿੱਟੂ, ਸੁਨੀਲ ਜਾਖੜ ਅਤੇ ਇਹ ਸਾਰੇ ਜਿਹੜੇ ਨੇ ਉਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣ ਪਹੁੰਚੇ ਨੇ। ਗੁਰਜੀਤ ਔਜਲਾ ਅੰਮ੍ਰਿਤਸਰ ਤੋਂ ਮੌਜੂਦਾ ਸਾਂਸਦ ਵੀ ਉਹਨਾਂ ਦੇ ਨਾਲ ਨੇ। ਮੁੱਖ ਮੰਤਰੀ ਨੂੰ ਮਿਲ ਕੇ ਉਹਨਾਂ ਦਾ ਧੰਨਵਾਦ ਕੀਤਾ ਇਹਨਾਂ ਚਾਰੇ ਮੌਜੂਦਾ ਸਾਂਸਦਾਂ ਨੇ। ਸਿੱਧਾ ਰੁਖ ਕਰਦੇ ਹਾਂ ਦਿੱਲੀ ਦਾ। ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਕਪਾਹੀ ਜੁੜ ਚੁੱਕੇ ਨੇ। ਪੰਕਜ, ਇਹ ਮੰਨਿਆ ਹੀ ਜਾ ਰਿਹਾ ਸੀ ਕਿ ਕਾਂਗਰਸ ਜਿਹੜੀ ਹੈ ਇਹਨਾਂ ਨੂੰ ਇੱਕ ਵਾਰ ਫਿਰ ਤੋਂ ਮੈਦਾਨ ਵਿੱਚ ਉਤਾਰ ਸਕਦੀ। ਹੁਣ ਜਦੋਂ ਨਾਂ ਫਾਈਨਲ ਹੋ ਗਏ ਨੇ, ਜ਼ਾਹਿਰ ਤੌਰ ਤੇ ਜਸ਼ਨ ਦਾ ਮਾਹੌਲ ਸਮਰਥਕਾਂ ਵਿੱਚ ਵੀ ਵੇਖਿਆ ਜਾ ਰਿਹਾ ਹੈ। ਆਪ ਇਹ ਜਿਹੜੇ ਉਮੀਦਵਾਰ ਨੇ ਹੁਣ ਉਹ ਵੀ ਖੁਸ਼ ਹੋਣਗੇ। ਇਸ ਵਕਤ ਕੀ ਤਸਵੀਰਾਂ ਵੇਖ ਸਕਦੇ ਹੋ ਉੱਥੇ?
ਰਜਿੰਦਰ, ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਨਿਊਜ਼ ਅਠਾਰਾਂ ਇੱਕ ਅਹਿਮ ਜਾਣਕਾਰੀ ਇਹ ਦੇ ਰਿਹਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੁਣੇ ਕਪੂਰਥਲਾ ਹਾਊਸ ਤੋਂ ਰਵਾਨਾ ਹੋਏ ਨੇ। ਸੁਨੀਲ ਜਾਖੜ ਅਤੇ ਆਸ਼ਾ ਕੁਮਾਰੀ ਉਹਨਾਂ ਦੇ ਨਾਲ ਸਿੱਧੇ ਤੌਰ ਤੋਂ ਕਪੂਰਥਲਾ ਹਾਊਸ ਤੋਂ ਰਵਾਨਾ ਹੋਏ ਨੇ ਔਰ ਸਿੱਧਾ ਡੇਰਾ ਬਿਆਸ ਪ੍ਰਮੁੱਖ ਦੇ ਕੋਲ ਜਾ ਰਹੇ ਨੇ। ਇਸ ਵੇਲੇ ਡੇਰਾ ਬਿਆਸ ਜਿਹੜਾ ਵਾ ਉਹ ਕੈਪਟਨ ਅਮਰਿੰਦਰ ਸਿੰਘ ਜਾ ਰਹੇ ਨੇ, ਕਿਉਂਕਿ ਡੇਰਾ ਬਿਆਸ ਇੱਕ ਵੱਡੀ ਦੋ ਹਜ਼ਾਰ ਉੱਨੀ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਵੱਡਾ ਫੈਕਟਰ ਸਾਬਤ ਹੋਏਗਾ, ਤਾਂ ਉੱਥੋਂ ਸਮਰਥਨ ਲੈਣ ਦੇ ਲਈ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਆਸ਼ਾ ਕੁਮਾਰੀ ਜਿਹੜਾ ਵਾ ਉਹ ਡੇਰਾ ਪ੍ਰਮੁੱਖ ਦੇ ਨਾਲ ਤਕਰੀਬਨ ਸਾਢੇ ਗਿਆਰਾਂ ਵਜੇ ਦੇ ਕਰੀਬ ਮੁਲਾਕਾਤ ਕਰਨਗੇ। ਇਸ ਤੋਂ ਪਹਿਲਾਂ ਨਿਤਿਨ ਗਡਕਰੀ ਵੀ ਜਿਹੜਾ ਵਾ ਉਹ ਡੇਰਾ ਬਿਆਸ ਗਏ ਸੀਗੇ, ਡੇਰਾ ਬਿਆਸ ਦੇ ਪ੍ਰਮੁੱਖ ਨਾਲ ਮੁਲਾਕਾਤ ਕੀਤੀ ਸੀਗੀ। ਔਰ ਰਾਧਾ ਸੁਆਮੀ ਸਤਸੰਗ ਡੇਰਾ ਪੰਜਾਬ ਦੇ ਵਿੱਚ ਇੱਕ ਅਜਿਹਾ ਫੈਕਟਰ ਹੈ ਜਿਸ ਨੂੰ ਹਰ ਸਿਆਸੀ ਪਾਰਟੀ ਹਰ ਸਿਆਸੀ ਪਾਰਟੀ ਨਾਲ ਜੋੜਨਾ ਚਾਹੁੰਦੀ ਹੈ, ਕਿਉਂਕਿ ਬਹੁਤ ਸਾਰੀ ਵੋਟ ਡੇਰਾ ਬਿਆਸ ਦੇ ਨਾਲ ਜੁੜੀ ਹੋਈ ਹੈ। ਕੈਪਟਨ ਅਮਰਿੰਦਰ ਸਿੰਘ ਪਹਿਲਾਂ ਆਪਣੇ ਤਮਾਮ ਜਿਹੜੇ ਉਮੀਦਵਾਰ ਸੀਗੇ ਉਹਨਾਂ ਦੇ ਨਾਲ ਕਪੂਰਥਲਾ ਹਾਊਸ ਦੇ ਵਿੱਚ ਬ੍ਰੇਕਫਾਸਟ ਕੀਤਾ। ਸੁਨੀਲ ਜਾਖੜ ਉੱਥੇ ਮੌਜੂਦ ਸੀਗੇ, ਚੌਧਰੀ ਸੰਤੋਖ ਉੱਥੇ ਮੌਜੂਦ ਸੀਗੇ, ਰਵਨੀਤ ਸਿੰਘ ਬਿੱਟੂ ਉੱਥੇ ਮੌਜੂਦ ਸੀਗੇ। ਲੇਕਿਨ ਹੁਣ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਅਤੇ ਆਸ਼ਾ ਕੁਮਾਰੀ ਤਿੰਨੇ ਜਿਹੜੇ ਨੇ ਉਹ ਡੇਰਾ ਬਿਆਸ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ। ਇਸ ਵੇਲੇ ਤਸਵੀਰਾਂ ਦਿਖਾਣੀਆਂ ਚਾਹੂੰਗਾ। ਗੁਰਜੀਤ ਔਜਲਾ ਜਿਹੜਾ ਵੈ ਉਹ ਬਾਹਰ ਨਿਕਲ ਰਹੇ ਨੇ। ਗੁਰਜੀਤ ਔਜਲਾ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਉਹਨਾਂ ਦਾ ਇਸ ਮੁਲਾਕਾਤ ਦੇ ਬਾਰੇ ਕਹਿਣਾ ਵਾ, ਕਿਉਂਕਿ ਗੁਰਜੀਤ ਔਜਲਾ ਸਾਡੇ ਨਾਲ ਨੇ। ਔਜਲਾ ਸਾਹਿਬ, ਟਿਕਟ ਮਿਲੀ, ਕੈਪਟਨ ਅਮਰਿੰਦਰ ਸਿੰਘ ਦਾ ਆਸ਼ੀਰਵਾਦ ਤੁਸੀਂ ਲੈਣ ਪਹੁੰਚੇ, ਹੁਣ ਕਿਸ ਤਰੀਕੇ ਨਾਲ ਤੁਸੀਂ ਤਿਆਰੀ ਕਿਵੇਂ ਮੁਕਰਰ ਕਰ ਰਹੇ ਹੋ?
ਸੀਐਮ ਸਾਹਿਬ ਦਾ ਧੰਨਵਾਦ ਕੀਤਾ ਜਿਹੜਾ ਉਹਨਾਂ ਨੇ ਵਿਸ਼ਵਾਸ ਕੀਤਾ ਦੁਬਾਰਾ ਟਿਕਟ ਦੇ ਕੇ। ਮੈਂ ਤੇ ਡਾਕਟਰ ਸਾਹਿਬ ਅਸੀਂ ਉਚੇਚੇ ਤੌਰ ਤੇ ਇਸ ਕੰਮ ਲਈ ਆਏ ਸੀ। ਆਸ਼ਾ ਕੁਮਾਰੀ ਜੀ, ਆਪਣੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਉੱਥੇ ਸਨ ਔਰ ਸੀਐਮ ਸਾਹਿਬ ਨੂੰ ਅਸੀਂ ਮਿਲ ਕੇ ਇਹੀ ਰਿਕੁਐਸਟ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਅੰਮ੍ਰਿਤਸਰ ਵੱਲ ਤਵੱਜੋ ਦਿੱਤੀ ਜਾਵੇ, ਅੰਮ੍ਰਿਤਸਰ ਦੇ ਲੋਕਾਂ ਵੱਲ ਤਵੱਜੋ ਦਿੱਤੀ ਜਾਵੇ ਔਰ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਵੀ ਹੈ ਉਹ ਅਸੀਂ ਅੰਮ੍ਰਿਤਸਰ ਦੇ ਲੋਕਾਂ ਨੂੰ ਸੁੱਖ ਸਹੂਲਤਾਂ ਦੇ ਪੱਖੋਂ ਵਧੀਆ।
ਅੰਮ੍ਰਿਤਸਰ ਅੰਮ੍ਰਿਤਸਰ ਦੇ ਨਾਲ ਡੇਰਾ ਬਿਆਸ ਲੱਗਦਾ ਔਰ ਡੇਰਾ ਬਿਆਸ ਨੂੰ ਮਿਲਣ ਹੁਣ ਕੈਪਟਨ ਅਮਰਿੰਦਰ ਸਿੰਘ ਜਾ ਰਹੇ ਨੇ। ਡੇਰਾ ਬਿਆਸ ਕਿੰਨਾ ਫੈਕਟਰ ਸਾਬਿਤ ਹੋਏਗਾ ਔਰ ਡੇਰਾ ਬਿਆਸ ਪ੍ਰਮੁੱਖ ਦੇ ਨਾਲ ਜਦੋਂ ਮੁਲਾਕਾਤ ਹੋਏਗੀ, ਕੀ ਕੁਝ ਗੱਲਬਾਤ ਹੋਏਗੀ? ਕਿਉਂਕਿ ਤੁਹਾਡੇ ਨਾਲ ਵੀ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਸਾਂਝੀ ਕੀਤੀ ਹੈ ਕਿ ਡੇਰਾ ਬਿਆਸ ਨੂੰ ਮੈਂ ਮਿਲਣ ਜਾ ਰਿਹਾ।
ਨਹੀਂ, ਜਿਹੜੀ ਡੇਰਾ ਬਿਆਸ ਦੀ ਗੱਲ ਹੈ, ਉਹ ਮਿਲਣ ਜ਼ਰੂਰ ਜਾ ਰਹੇ, ਪਰ ਸਾਡੇ ਨਾਲ ਕੋਈ ਗੱਲ ਉਹਨਾਂ ਨੇ ਸਾਂਝੀ ਨਹੀਂ ਕੀਤੀ। ਕੁਦਰਤੀ ਗੱਲ ਹੈ, ਜਦੋਂ ਇਲੈਕਸ਼ਨ ਹੁੰਦੀ ਹੈ ਫਿਰ ਸਾਰਿਆਂ ਨਾਲ ਜਾਣਾ ਹੁੰਦਾ ਹੈ, ਉਹਦੇ 'ਚ ਕਹੇ ਜੀ ਕੋਈ ਗੱਲ ਨਹੀਂ ਹੈਗੀ। ਬਾਕੀ ਡੇਰਾ ਬਿਆਸ ਦਾ ਕੀ ਗੱਲ ਹੋਣੀ ਹੈ, ਕਿਵੇਂ ਹੋਣੀ ਹੈ, ਉਹ ਸੀਐਮ ਸਾਹਿਬ ਤੁਹਾਨੂੰ ਜ਼ਿਆਦਾ ਦੱਸ ਸਕਦੇ।
ਪੰਕਜ, ਇੱਕ ਸਵਾਲ ਪੁੱਛੋ ਕਿ ਬੀਤੇ ਦਿਨੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਡੇਰੇ ਤੋਂ ਵੋਟ ਨਹੀਂ ਮੰਗੀਆਂ
ਨਿਤਿਨ ਗਡਕਰੀ ਇਸ ਤੋਂ ਪਹਿਲਾਂ ਗਏ ਸੀਗੇ, ਕਿਸ ਤਰੀਕੇ ਨਾਲ ਦੇਖਦੇ ਹੋ? ਨਿਤਿਨ ਗਡਕਰੀ ਵੀ ਗਏ ਸੀਗੇ।
ਦੇਖੋ, ਕੁਦਰਤੀ ਗੱਲ ਹੈ, ਜਦੋਂ ਫੋਲੋਅਰ ਆਉਂਦੇ ਨੇ, ਸਾਰਿਆਂ ਦੀਆਂ ਵੋਟਸ ਹੁੰਦੀਆਂ ਨੇ, ਹਰ ਕੋਈ ਬੰਦਾ ਉੱਥੇ ਜਾਂਦਾ ਜ਼ਰੂਰ ਹੈ ਔਰ ਇਹ ਇਹ ਰੂਟੀਨ ਹੈ।
ਜਾਣਗੀਆਂ, ਫਿਰ ਹੁਣ ਇਹ ਚੇਂਜਸ?
ਇੱਕ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਗਾ ਕਿਸੇ ਵੀ ਡੇਰੇ ਦੇ ਕੋਲ ਜਿਹੜਾ ਵਾ ਉਹ ਕਾਂਗਰਸ ਨਹੀਂ ਜਾਏਗੀ, ਹੁਣ ਡੇਰਾ ਪ੍ਰਮੁੱਖ ਦੇ ਕੋਲ ਜਾਣਾ ਕਿਸ ਤਰੀਕੇ ਨਾਲ ਦੇਖਦੇ ਹੋ?
ਮੇਰਾ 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 ਇੱਕ ਮੰਨਣਾ ਹੈ, ਜਿਹਦੇ ਕੋਲ ਵੋਟ ਦਾ ਅਧਿਕਾਰ ਸੰਵਿਧਾਨ ਨੇ ਦਿੱਤਾ ਹੈ, ਵੋਟ ਜਿਹਦੀ ਹੈ। ਦੇਖੋ, ਇਲੈਕਸ਼ਨ ਵੋਟ ਪਾਉਣ ਨੂੰ ਆ, ਕੋਈ ਸਿਧਾਂਤ ਮੰਨਦਾ ਨਹੀਂ ਮੰਨਦਾ, ਪਰ ਜਿਹਦੇ ਕੋਲ ਵੋਟ ਦਾ ਅਧਿਕਾਰ ਹੈ ਉਹਦੇ ਕੋਲ ਜਾਣਾ ਕੋਈ ਗੁਨਾਹ ਨਹੀਂਗਾ। ਵੋਟ ਦਾ ਅਧਿਕਾਰ ਦਿੱਤਾ ਹੈ ਸੰਵਿਧਾਨ ਨੇ, ਕਿਸੇ ਨੇ ਪਰਸਨਲ ਨਹੀਂ ਦਿੱਤਾ।
ਕਿਤੇ ਨਾ ਕਿਤੇ ਕਿਉਂਕਿ ਡੇਰਾ ਰਾਧਾ ਸੁਆਮੀ ਇੱਕ ਅਜਿਹਾ ਫੈਕਟਰ ਹੈ ਜਿਹੜਾ ਦੋ ਹਜ਼ਾਰ ਸਤਾਰਾਂ 'ਚ ਵੀ ਦੇਖਣ ਨੂੰ ਮਿਲਿਆ ਸੀ, ਰਾਹੁਲ ਗਾਂਧੀ ਉੱਥੇ ਗਏ ਸੀਗੇ, ਇੱਕ ਵੱਡੀ ਜਿੱਤ ਪੰਜਾਬ ਦੇ ਵਿੱਚ ਕਾਂਗਰਸ ਨੇ ਹਾਸਲ ਕੀਤੀ। ਹੁਣ ਫਿਰ ਡੇਰਾ ਪ੍ਰਮੁੱਖ ਨੂੰ ਮਿਲਣਾ, ਲੱਗਦਾ ਹੈ ਕਿ ਤੇਰਾਂ ਸੀਟਾਂ ਤੇ ਕਿਤੇ ਨਾ ਕਿਤੇ ਇੰਪੈਕਟ ਪਏਗਾ?
ਦੇਖੋ ਦੇਖੋ ਗੱਲ ਗੱਲ ਮੇਰੀ ਬੜੀ ਸਪਸ਼ਟ ਜੀ ਹੈ, ਚਾਹੇ ਕਿਸੇ ਵੀ ਧਰਮ ਦੀ ਤੁਸੀਂ ਗੱਲ ਕਰ ਲਓ, ਇਹ ਜਿਹੜੀ ਸੰਵਿਧਾਨ ਆ, ਸੰਵਿਧਾਨ ਦਾ ਢਾਂਚਾ ਜਿਹੜਾ ਉਹ ਸਰਬ ਸਾਂਝਾ ਸਾਂਝਾ ਢਾਂਚਾ ਆ, ਉਹ ਸੈਕੂਲਰ ਆ। ਤੋ ਸੈਕੂਲਰਿਜ਼ਮ ਦੇ ਵਿੱਚ ਜਿੱਥੇ ਵੋਟ ਹੈਗੀ ਉੱਥੇ ਜਾਣਾ ਬਣਦਾ ਹੈ, ਚਾਹੇ ਕੋਈ ਵੀ ਹੋਵੇ।
ਕੈਪਟਨ ਅਮਰਿੰਦਰ ਸਿੰਘ ਨੇ ਹੁਣ ਕੀ ਤੁਹਾਨੂੰ ਜਿਹੜਾ ਫੈਕਟਰ ਦਿੱਤਾ, ਕੀ ਕੁਝ ਕਿਹਾ ਹੈ ਤੁਹਾਨੂੰ, ਕਿਸ ਤਰੀਕੇ ਨਾਲ ਤਿਆਰੀਆਂ ਕੀਤੀਆਂ ਜਾਣ? ਤੁਹਾਡਾ ਕੁਝ ਵਿਧਾਇਕ ਵਿਰੋਧ ਕਰ ਰਹੇ ਸੀ, ਰਾਜਕੁਮਾਰ ਵੇਰਕਾ ਤੁਹਾਡੇ ਨਾਲ ਨੇ, ਇਹ ਸਪੋਰਟ ਤੁਹਾਨੂੰ ਹਮੇਸ਼ਾ ਕਰਦੇ ਰਹੇ ਨੇ।
ਨਹੀਂ, ਵਿਰੋਧ ਦੇਖੋ, ਫਿਰ ਮੈਂ ਗੱਲ ਕਰਨਾ, ਵਿਰੋਧ ਮੇਰਾ ਨਹੀਂਗਾ। ਪਾਰਟੀ ਨੇ ਇੱਕ ਡੈਮੋਕ੍ਰੈਟਿਕ ਵੇ ਬਣਾਇਆ ਸੀ ਟਿਕਟਾਂ ਅਪਲਾਈ ਕਰਨ ਦਾ, ਤੇ ਜਿਹਨੇ ਟਿਕਟ ਅਪਲਾਈ ਕਰਨੀ ਉਹਨੇ ਆਪਣੀ ਗੱਲ ਕਰਨੀ ਆ। ਟਿਕਟ ਉਹਨੇ ਅਪਲਾਈ ਕਰਕੇ ਇਹ ਤੇ ਕਹੇਗਾ ਨਹੀਂ ਵੀ ਮੈਂ ਟਿਕਟ ਅਪਲਾਈ ਕੀਤੀ, ਟਿਕਟ ਗੁਰਜੀਤ ਨੂੰ ਦਿਓ। ਕੁਦਰਤੀ ਗੱਲ ਆ, ਜੇ ਮੈਂ ਵੀ ਹੋਵਾਂ ਮੈਂ ਵੀ ਇਦਾਂ ਕਰਾਂ।
ਹੁਣ ਕਦੋਂ ਤੁਸੀਂ ਜਾ ਰਹੇ ਹੋ, ਕਿਵੇਂ ਦਾ ਰੋਡ ਸ਼ੋਅ ਕਰੋਗੇ? ਕਿਉਂਕਿ ਅੰਮ੍ਰਿਤਸਰ ਅਸੀਂ ਲਗਾਤਾਰ ਦੇਖ ਰਹੇ ਸੀ ਤੁਹਾਡੇ ਸਪੋਰਟਰ ਤੁਹਾਡਾ ਇੰਤਜ਼ਾਰ ਕਰ ਰਹੇ ਆ। ਟ੍ਰੇਨ ਤੇ ਜਾ ਰਹੇ ਹੋ, ਬੱਸ ਵਿੱਚ ਜਾ ਰਹੇ ਹੋ, ਕਿਵੇਂ ਜਾ ਰਹੇ ਹੋ, ਕਿਵੇਂ ਉੱਥੇ ਤੁਸੀਂ ਹੁਣ ਸ਼ਕਤੀ ਪ੍ਰਦਰਸ਼ਨ ਕਰੋਗੇ?
ਉਹ ਉਹ ਇੱਕ ਇੱਕ ਅੱਧੇ ਇੱਕ ਅੱਧੇ ਦਿਨ ਚ ਅਸੀਂ ਡਿਸਾਈਡ ਕਰਾਂਗੇ, ਸਾਰੇ ਸੀਨੀਅਰਸ ਦੇ ਸਾਹਿਬਾਨ ਨਾਲ ਬੈਠ ਕੇ, ਜਿਸ ਤਰ੍ਹਾਂ ਇਹ ਸਾਰੇ ਸਲਾਹ ਦੇਣਗੇ ਉਸ ਹਿਸਾਬ ਨਾਲ ਅਸੀਂ ਉਹਦਾ ਪਲਾਨ ਆਊਟ ਕਰਕੇ ਤੁਹਾਨੂੰ ਜ਼ਰੂਰ ਪਹਿਲਾਂ ਦੱਸ ਦਿਆਂਗੇ।
ਡਾਕਟਰ ਵੇਰਕਾ ਸਾਹਿਬ, ਕਿਵੇਂ ਦੇਖਦੇ ਹੋ ਜਦੋਂ ਡੇਰਾ ਫੈਕਟਰ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਕਿਸੇ ਡੇਰੇ ਦੇ ਕੋਲ ਨਹੀਂ ਜਾਊਂਗਾ, ਹੁਣ ਡੇਰਾ ਪ੍ਰਮੁੱਖ ਕੋਲ ਪਹੁੰਚੇ ਨੇ?
ਦੇਖੋ, ਇਹ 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 ਮੇਨਲੀ ਗੱਲ ਸਿਰਫ ਇਹ ਨਹੀਂ ਹੈ ਕਿ ਅਸੀਂ ਲੋਕ ਉੱਥੇ ਡੇਰਿਆਂ ਦੇ ਉੱਪਰ ਨਹੀਂ ਜਾਂਦੇ ਜਿਸ ਡੇਰੇ ਦੇ ਅੰਦਰ ਬਦਨਾਮੀ ਹੋਏ ਤੇ ਐਕਟੀਵਿਟੀਜ਼ ਗਲਤ ਹੋਣ, ਲੇਕਿਨ ਆਮ ਲੋਕਾਂ ਤੱਕ ਪਹੁੰਚਣਾ, ਉਸ ਡੇਰਿਆਂ ਤੱਕ ਪਹੁੰਚਣਾ ਕੋਈ ਬੁਰੀ ਗੱਲ ਨਹੀਂ ਹੈ। ਮੈਂ ਸਮਝਦਾ ਕਿ ਕੈਪਟਨ ਅਮਰਿੰਦਰ ਸਿੰਘ ਜੀ ਅੱਜ ਉੱਥੇ ਜਾ ਰਹੇ ਹੈ ਔਰ ਉਹ ਹਮੇਸ਼ਾ ਜਾਂਦੇ ਆ, ਇਦਾਂ ਦੀ ਕੋਈ ਨਹੀਂ।
ਠੀਕ ਠੀਕ ਹੈ ਪੰਕਜ, ਫਿਲਹਾਲ ਲਈ ਸ਼ੁਕਰੀਆ।
ਔਰ ਸਾਡੇ ਕਾਂਗਰਸ ਦੇ
ਸੋ ਤੁਸੀਂ ਸੁਣਿਆ, ਇੱਕ ਇਸ ਵਕਤ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਅਤੇ ਆਸ਼ਾ ਕੁਮਾਰੀ ਇਸ ਵਕਤ ਡੇਰਾ ਬਿਆਸ ਪਹੁੰਚ ਰਹੇ ਨੇ। ਡੇਰਾ ਮੁਖੀ ਦੇ ਨਾਲ ਇਸ ਦੌਰਾਨ ਮੁਲਾਕਾਤ ਕੀਤੀ ਜਾਏਗੀ। ਹਾਲਾਂਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਬੀਤੇ ਦਿਨੀ ਇਹ ਬਿਆਨ ਦਿੱਤਾ ਸੀ ਕਿ ਕਿਸੇ ਤਰ੍ਹਾਂ ਦੇ ਨਾਲ ਵੀ ਕਾਂਗਰਸ ਜਿਹੜੀ ਹੈ ਉਹ ਡੇਰਿਆਂ ਤੇ ਵੋਟ ਮੰਗਣ ਨਹੀਂ ਜਾਏਗੀ, ਪਰ ਇਹ ਵੱਡਾ ਬਦਲਾਅ ਇਸ ਵਕਤ ਦਾ ਆਇਆ ਹੈ। ਫਿਲਹਾਲ ਇਸ ਬੁਲੇਟਿਨ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।